ਚੰਡੀਗੜ੍ਹੋਂ ਸੀ ਆਉਂਦਾ ਜੱਟੀਏ, ਰਾਹ ਵਿੱਚ ਵਰਤ ਗਿਆ ਵਾਕਾ। ਮਾੜੀ ਮੇਰੀ ਕਿਸਮਤ ਨਿਕਲੀ, ਰਾਹ ਵਿੱਚ ਲੱਗਾ ਨਾਕਾ। ਇੰਸਟਾਗ੍ਰਾਮ ਤੇ ਮੈਸੇਜ ਕੀਤਾ, ਤੂੰ ਅਜੇ ਨਾ ਪੜ੍ਹਿਆ ਨੀ, ਹੁਣ ਨਾ ਫੋਨ ਕਰੀਂ। ਤੇਰਾ ਯਾਰ ਗਿਆ ਈ ਫੜਿਆ ਨੀ, ਹੁਣ ਨਾ ਫੋਨ ਕਰੀਂ। ਪੰਜ ਸੱਤ ਸੀ ਯਾਰ ਗੱਡੀ ਵਿੱਚ, ਭੁਗਤਣ ਗਏ ਸੀ ਪੇਸ਼ੀ। ਪੈਗ ਗੱਡੀ ਵਿੱਚ ਲੱਗਣ ਲੱਗ ਗਏ, ਦਾਰੂ ਪਈ ਸੀ ਦੇਸੀ। ਐਮਐਲਏ ਦਾ ਫੋਨ ਲਗਾ ਕੇ ਕਰਾ ਦੇ ਗੱਲ ਟਿਕਾਣੇ ਨੀ ਤੇਰੇ ਯਾਰ ਨੂੰ ਨੀ। ਫੜ ਕੇ ਲੈ ਗਏ ਥਾਣੇ ਤੇਰੇ ਯਾਰ ਨੂੰ ਨੀ। ਯਾਰ ਤੇਰਾ ਸੀ ਸੁੱਤਾ ਮਿੱਠੀਏ, ਮੰਜਾ ਕੋਠੇ ਤੇ ਢਾਹ ਕੇ। ਛੁਰੀਆਂ ਵਾਲਾ ਪੱਖਾ ਜੱਟੀਏ, ਜੱਟ ਸਰ੍ਹਾਣੇ ਲਾ ਕੇ। ਬਾਰਾਂ ਵਜੇ ਮੈਂ ਚਾਹ ਪੀਤੀ ਸੀ ਕਾਲੀ ਨਾਗਣੀ ਖਾ ਕੇ ਨੀ, ਹੁਣ ਮਿਲ ਜਾਵੀਂ ਕੱਲ੍ਹ ਕਚਹਿਰੀ ਆ ਕੇ ਨੀ, ਹੁਣ ਮਿਲ ਜਾਵੀਂ। ਤਾਪੁਰ ਵਾਲੀ ਜੇਲ੍ਹ ਤੇ ਮਿੱਠੀਏ ਯਾਰ ਤੇਰਾ ਈ ਅੰਦਰ। ਟਲਗੜ੍ਹ ਵਾਲਾ ਕਹਿੰਦਾ ਵੇਖ ਮਾੜੀ ਕੀਤੀ ਸ਼ਰੀਕਾਂ ਨੀ ਤੇਰੇ ਰਾਜ ਦੀਆਂ। ਅੰਬਰਸਰ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ। ਅੰਬਰਸਰ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ। ਚੰਡੀਗੜ੍ਹੋਂ ਸੀ ਆਉਂਦਾ ਜੱਟੀਏ, ਰਾਹ ਵਿੱਚ ਵਰਤ ਗਿਆ ਵਾਕਾ। ਮਾੜੀ ਮੇਰੀ ਕਿਸਮਤ ਨਿਕਲੀ, ਰਾਹ ਵਿੱਚ ਲੱਗਾ ਨਾਕਾ। ਇੰਸਟਾਗ੍ਰਾਮ ਤੇ ਮੈਸੇਜ ਕੀਤਾ, ਤੂੰ ਅਜੇ ਨਾ ਪੜ੍ਹਿਆ ਨੀ, ਹੁਣ ਨਾ ਫੋਨ ਕਰੀਂ। ਤੇਰਾ ਯਾਰ ਗਿਆ ਈ ਫੜਿਆ ਨੀ, ਹੁਣ ਨਾ ਫੋਨ ਕਰੀਂ। ਪੰਜ ਸੱਤ ਸੀ ਯਾਰ ਗੱਡੀ ਵਿੱਚ, ਭੁਗਤਣ ਗਏ ਸੀ ਪੇਸ਼ੀ। ਪੈਗ ਗੱਡੀ ਵਿੱਚ ਲੱਗਣ ਲੱਗ ਗਏ, ਦਾਰੂ ਪਈ ਸੀ ਦੇਸੀ। ਐਮਐਲਏ ਦਾ ਫੋਨ ਲਗਾ ਕੇ ਕਰਾ ਦੇ ਗੱਲ ਟਿਕਾਣੇ ਨੀ ਤੇਰੇ ਯਾਰ ਨੂੰ ਨੀ। ਫੜ ਕੇ ਲੈ ਗਏ ਥਾਣੇ ਤੇਰੇ ਯਾਰ ਨੂੰ ਨੀ। ਯਾਰ ਤੇਰਾ ਸੀ ਸੁੱਤਾ ਮਿੱਠੀਏ, ਮੰਜਾ ਕੋਠੇ ਤੇ ਢਾਹ ਕੇ। ਛੁਰੀਆਂ ਵਾਲਾ ਪੱਖਾ ਜੱਟੀਏ, ਜੱਟ ਸਰ੍ਹਾਣੇ ਲਾ ਕੇ। ਬਾਰਾਂ ਵਜੇ ਮੈਂ ਚਾਹ ਪੀਤੀ ਸੀ ਕਾਲੀ ਨਾਗਣੀ ਖਾ ਕੇ ਨੀ, ਹੁਣ ਮਿਲ ਜਾਵੀਂ ਕੱਲ੍ਹ ਕਚਹਿਰੀ ਆ ਕੇ ਨੀ, ਹੁਣ ਮਿਲ ਜਾਵੀਂ। ਤਾਪੁਰ ਵਾਲੀ ਜੇਲ੍ਹ ਤੇ ਮਿੱਠੀਏ ਯਾਰ ਤੇਰਾ ਈ ਅੰਦਰ। ਟਲਗੜ੍ਹ ਵਾਲਾ ਕਹਿੰਦਾ ਵੇਖ ਮਾੜੀ ਕੀਤੀ ਸ਼ਰੀਕਾਂ ਨੀ ਤੇਰੇ ਰਾਜ ਦੀਆਂ। ਅੰਬਰਸਰ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ। ਅੰਬਰਸਰ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ।